ਸਤਿ ਸ਼੍ਰੀ ਅਕਾਲ ਪੰਜਾਬੀਓ ਤੇ ਰਾਮ ਰਾਮ ਮੇਰੇ ਹਰਿਆਣੇ ਵਾਲੇ ਵੀਰੋ। ਤੇ ਅੱਜ ਅਸੀਂ ਬਣਾਉਣ ਜਾ ਰਹੇ ਹਾਂ ਬਲੌਗ। ਆਪਾਂ ਚੱਲੇ ਹਾਂ ਗੁਰਦੁਆਰਾ ਸਾਹਿਬ ਛਠੀ ਪਾਤਸ਼ਾਹੀ। ਪਹਿਲਾਂ ਪਹਿਲਾਂ ਆਪਾਂ ਉੱਥੋਂ ਚੱਲਦੇ ਹਾਂ ਛਠੀ ਪਾਤਸ਼ਾਹੀ ਗੁਰਦੁਆਰਾ ਸਾਹਿਬ ਤੇ ਦਰਸ਼ਨ ਕਰਨਾ, ਕਿਉਂਕਿ ਕਾਫੀ ਦਿਨ ਹੋ ਗਏ ਨੇ ਮੈਂ ਗੁਰਦੁਆਰਾ ਸਾਹਿਬ ਨਹੀਂ ਗਿਆ ਤੇ ਮੇਰਾ ਟਾਈਮ ਨਹੀਂ ਲੱਗਿਆ। ਤੇ ਅੱਜ ਮੈਂ ਪਹਿਲਾਂ ਗੁਰਦੁਆਰਾ ਸਾਹਿਬ ਜਾਵਾਂਗਾ। ਤੇ ਸ਼ਾਮ ਦੇ ਹੋ ਚੁੱਕੇ ਨੇ ਪੰਜ ਛੇ ਵੱਜਣ ਵਾਲੇ, ਛੇ ਵੱਜਣ ਵਾਲੇ ਆ ਸ਼ਾਮ ਦੇ। ਤੇ ਰੱਬ ਸਭ ਦਾ ਭਲਾ ਕਰੇ, ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ ਬਖਸ਼ੇ। ਤੇ ਆਓ ਮੇਰੇ ਨਾਲ ਅੱਜ ਚੱਲਦੇ ਹਾਂ ਆਪਣਾ ਗੁਰਦੁਆਰਾ ਸਾਹਿਬ। ਉਸ ਤੋਂ ਬਾਅਦ ਆਪਾਂ ਦੇਖਾਂਗੇ ਅਗਰ ਤੇ ਦਿਲ ਕੀਤਾ ਤੇ ਕਾਫੀ ਦਿਨ ਹੋ ਗਏ ਨੇ ਗੁਰਦੁਆਰਾ ਸਾਹਿਬ ਵੀ ਨਹੀਂ ਗਿਆ ਤੇ ਸਤਾਰਾਂ ਸੈਕਟਰ ਵੀ ਨਹੀਂ ਗਿਆ ਤੇ ਕੁਝ ਲੈ ਕੇ ਵੀ ਆਣਾ, ਮੈਂ ਸ਼ੋਪਿੰਗ ਵਗੈਰਾ ਕਰਨੀ ਅੱਜ। ਚਲੋ ਅੱਜ ਦੇਖ ਕੇ ਆਉਂਦੇ ਹਾਂ ਆਪਾਂ, ਸ਼ੋਪਿੰਗ ਵਗੈਰਾ ਵੀ ਕਰਕੇ ਆਉਂਦੇ ਹਾਂ ਅੱਜ। ਤੇ ਕੋਈ ਸ਼ਰਟ ਸ਼ੂਟ ਇੱਕ ਅੱਧੀ ਲਿਆਉਣੀ ਸੀ, ਉਹ ਵੀ ਵੇਖ ਕੇ ਆਉਂਦੇ ਹਾਂ ਕਿਵੇਂ ਦੀ ਸ਼ਰਟਾਂ ਆਈਆਂ ਨੇ। ਤੇ ਚਲੋ ਆਪਾਂ ਚੱਲਦੇ ਹਾਂ ਅੱਜ। ਆਪਾਂ ਨਿਕਲ ਚੁੱਕੇ ਹਾਂ ਘਰੋਂ ਤੇ ਆਪਾਂ ਪਹਿਲਾਂ ਵੇਖਦੇ ਹਾਂ ਜੇ ਅਗਰ ਗਿੰਦਰ ਜਾਂਦਾ ਹੋਇਆ ਅੱਜ ਸਾਡੇ ਨਾਲ ਤੇ ਥੋੜੀ ਸ਼ੋਪਿੰਗ ਕਰਵਾ ਲਿਆਏਗਾ ਮੈਨੂੰ ਵੀ, ਕਿਉਂਕਿ ਇਕੱਲੇ ਨੂੰ ਫਿਰ ਨਹੀਂ ਸਮਝ ਲੱਗਣੀ ਆਪਾਂ ਨੂੰ ਕੀ ਲੈਣਾ ਤੇ ਕੀ ਕਰਨਾ। ਤੇ ਬਾਕੀ ਵੇਖਦੇ ਆ, ਗਿੰਦਰ ਨੂੰ ਚੁੱਕਣੇ ਆ ਘਰੋਂ ਜੇ ਆ ਗਿਆ ਤੇ ਨਾਲ। ਲੋ ਜੀ, ਗਿੰਦਰ ਕਰ ਗਿਆ ਮਨਾ ਤੇ ਗਿੰਦਰ ਕਹਿੰਦਾ ਮੈਨੂੰ ਕੋਈ ਕੰਮ ਆ, ਤੇ ਆਪਾਂ ਆਪ ਹੀ ਚੱਲਦੇ ਆ ਫਿਰ, ਵੇਖੀ ਜਾਏਗੀ। ਆ ਜਾਓ ਫਿਰ। ਫਾਟਕ ਤੇ ਇਹਨਾਂ ਨੇ ਬਣਾ ਛੱਡਿਆ ਉੱਤੇ ਵੀ ਟ੍ਰੇਨ ਵਾਲਾ, ਪਰ ਇਹਨਾਂ ਕੋਲ ਟ੍ਰੈਫਿਕ ਨਹੀਂ ਕਾਬੂ ਆ ਰਹੀ, ਪਤਾ ਨਹੀਂ ਕੀ ਚੱਕਰ ਏ। ਟ੍ਰੈਫਿਕ ਦਾ ਹਾਲ ਇਹੀ ਇਹੀ ਹੈ। ਇਹਨੂੰ ਥੋੜੀ ਜਿਹੀ ਚੌੜੀ ਕਰ ਦੇਣ ਨਾ ਸੜਕ ਨੂੰ ਤੇ ਤਾਂ ਵੀ ਗੱਲ ਬਣ ਜੇ। ਥੋੜੀ ਜਿਹੀ ਸੜਕ ਚੌੜੀ ਕਰ ਦੇਣ ਫਿਰ ਤੇ ਬਹੁਤ ਵਧੀਆ ਗੱਲਬਾਤ ਆ। ਬਾਕੀ ਦੇਖੋ ਗੌਰਮੈਂਟ ਲੱਗੀ ਤੇ ਹੈ ਜੋਰੋ ਜੋਰ ਤੇ। ਆ ਬੜਾ ਵਧੀਆ, ਬੜਾ ਤਗੜਾ ਪੁਲ ਬਣਾਤਾ ਬਾਈ, ਬਹੁਤ ਹੀ ਤਗੜਾ ਪੁਲ ਬਣਾਤਾ ਬਾਈ। ਇਹ ਤੁਸੀਂ ਚੱਲਣਾ ਨਾ, ਸਾਰੀ ਟ੍ਰੈਫਿਕ ਘਟ ਜਾਣੀ ਹੈ ਇਹਦੇ ਉੱਤੇ, ਟ੍ਰੇਨ ਚੱਲਣੀ ਇਹਦੇ ਉੱਤੇ। ਤੇ ਇਹ ਗੁਰਦੁਆਰਾ ਸਾਹਿਬ ਆਪਾਂ ਅੰਦਰ ਜਾਂਦੇ ਆ। ਇਧਰੋਂ ਗੇਟ ਤੋਂ ਆਪਾਂ ਉੱਦਾਂ ਅੰਦਰ ਜਾ ਸਕਦੇ ਹਾਂ ਸਿੱਧੇ ਦਰਸ਼ਨ ਕਰਨ ਵਾਸਤੇ, ਤੇ ਉਧਰੋਂ ਜਿਹੜੇ ਗੇਟ ਤੋਂ ਆਪਾਂ ਗੱਡੀ ਅੰਦਰ ਲਿਜਾ ਸਕਦੇ ਹਾਂ। ਤੇ ਆਪਾਂ ਇਧਰੋਂ ਗੱਡੀ ਅੰਦਰ ਲਿਜਾਵਾਂਗੇ। ਆ ਜਾਓ ਮੇਰੇ ਨਾਲ। ਉਹ ਗੱਡੀ ਅੰਦਰ ਲੈ ਕੇ ਚੱਲੇ ਆ। ਬਾਕੀ ਪਾਰਕਿੰਗ ਤੇ ਖੁੱਲੀ ਆ ਦੇਖੋ। ਇਹ ਜਿਹੜੀ ਪਾਰਕਿੰਗ ਨਾ, ਇਹ ਥੀਮ ਪਾਰਕ ਨੂੰ ਆਂਦੇ ਨੇ ਤੇ ਇਹ ਜਿਹਦਾ ਪ੍ਰੋਗਰਾਮ ਵਗੈਰਾ ਹੁੰਦਾ ਗੁਰਦੁਆਰੇ ਵਿੱਚ, ਉੱਥੇ ਯੂਜ਼ ਹੁੰਦੀ ਹੈ। ਤੇ ਆਪਾਂ ਵੜ ਗਏ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ। ਆ ਦੇਖੋ ਜੀ, ਕਰੋ ਦਰਸ਼ਨ। ਇੱਧਰ ਲੰਗਰ ਹਾਲ ਹੈ ਸਾਹਮਣੇ, ਇੱਧਰ ਲੰਗਰ ਹਾਲ ਹੈ, ਇੱਧਰ ਲੰਗਰ ਹਾਲ ਤੇ ਉਹ ਪਰਲੇ ਬੰਨੇ ਸਰਾਂ ਬਣਨ ਦੀ ਕਮਰੇ ਰਹਿਣ ਵਾਸਤੇ। ਤੇ ਇੱਧਰ ਆਪਣਾ ਦਰਬਾਰ ਸਾਹਿਬ ਆ ਗੁਰਦੁਆਰਾ ਸਾਹਿਬ ਦਾ। ਤੇ ਆਪਾਂ ਪਹੁੰਚ ਚੁੱਕੇ ਹਾਂ ਅੰਦਰ। ਆਪਾਂ ਲਾਉਂਦੇ ਗੱਡੀ ਤੇ ਪਾਰਕਿੰਗ 'ਚ, ਫਿਰ ਕਰਨੇ ਆ ਦਰਸ਼ਨ ਅੰਦਰ। ਬਾਕੀ ਕੀਰਤਨ ਵਗੈਰਾ ਚੱਲ ਰਿਹਾ, ਲੱਗਦਾ ਕੋਈ ਪ੍ਰੋਗਰਾਮ ਹੈ ਇੱਥੇ। ਚਲ ਆ ਜਾਓ ਮੇਰੇ ਨਾਲ। ਸਾਹਮਣੇ ਜੋੜਾ ਘਰ ਏ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਪੰਜਾਬੀ 'ਚ ਵੀ ਲਿਖੀਚਾ, ਹਿੰਦੀ 'ਚ ਵੀ ਲਿਖੀਚਾ ਤੇ ਹੈਲਪ ਨੰਬਰ ਵੀ ਲਿਖੀਚਾ ਪੁਲਿਸ ਦਾ। ਤੇ ਇੱਥੇ ਆਪਾਂ ਜੋੜੇ ਜਮ੍ਹਾਂ ਕਰਵਾਉਂਦੇ ਆ। ਆ ਜਾਓ।
ਦੇਖੋ ਜੀ ਵਾਹਿਗੁਰੂ, ਸਾਫ ਸਫਾਈ ਚੱਲ ਰਹੀ ਹੈ ਤੇ ਗੁਰਦੁਆਰਾ ਸਾਹਿਬ ਦੇਖ ਲਓ ਕਿੰਨੀ ਜ਼ਿਆਦਾ ਸਫਾਈ ਆ। ਤੇ ਮੈਂ ਤੁਹਾਨੂੰ ਸਰੋਵਰ ਦਿਖਾਣਾ ਵਾ। ਆਹ ਦੇਖੋ ਜੀ, ਸਰੋਵਰ 'ਚ ਦੇਖੋ ਕਿੰਨੀ ਜ਼ਿਆਦਾ ਸਫਾਈ ਆ। ਹਰ ਜਗ੍ਹਾ ਤੇ ਸਫਾਈ ਮਿਲੇਗੀ ਗੁਰਦੁਆਰਾ ਸਾਹਿਬ ਤੁਹਾਨੂੰ। ਆਹ ਦੇਖੋ ਜੀ, ਕਰੋ ਦਰਸ਼ਨ ਗੁਰਦੁਆਰਾ ਛਠੀ ਪਾਤਸ਼ਾਹੀ ਕੁਰੂਕਸ਼ੇਤਰਾ। ਬਾਕੀ ਤੇ ਤੇ ਬਾਕੀ ਆ ਫੁੱਲ ਵਗੈਰਾ ਲੋਕ ਲਿਆ ਕੇ ਰੱਖ ਦਿੰਦੇ ਨੇ ਤੇ ਬਹੁਤ ਵਧੀਆ ਗੱਲ ਆ। ਆਪਾਂ ਚੱਲਦੇ ਆਪਾਂ ਅੰਦਰ। ਬਕਾਇਦਾ ਲਿਖਿਆ ਕਿ ਮੋਬਾਈਲ ਫੋਨ ਦਰਬਾਰ ਦੇ ਅੰਦਰ ਲਿਜਾਣਾ ਮਨਾ ਤੇ ਟੋਪੀ ਵਗੈਰਾ, ਕੈਪਰੀ ਵਗੈਰਾ ਕੋਈ ਪਾ ਕੇ ਅੰਦਰ ਆ ਸਕਦਾ। ਬਾਕੀ ਆ ਬਗੀਚਾ ਦੇਖੋ ਜੀ। ਆ ਲਓ ਜੀ, ਬਾਕੀ ਗੁਰਦੁਆਰਾ ਸਾਹਿਬ ਦੀ ਹਿਸਟਰੀ ਬਾਰੇ ਇੱਥੇ ਲਿਖਿਆ। ਆਹ ਦੇਖੋ, ਉਧਰ ਪ੍ਰਸ਼ਾਦ ਮਿਲਦਾ, ਦੇਗ ਵਗੈਰਾ ਮਿਲਦੀ ਹੈ ਤੇ ਆਪਾਂ ਜਾਵਾਂਗੇ ਦਰਬਾਰ ਸਾਹਿਬ ਦੇ ਅੰਦਰ ਫਿਰ ਬਾਅਦ ਚੋਂ। ਪ੍ਰਸ਼ਾਦ ਲੈ ਲਿਆ ਆਪਾਂ ਤੇ ਆਪਾਂ ਚੱਲੇ ਅੰਦਰ। ਇੱਧਰ ਪ੍ਰਸ਼ਾਦ ਦੇਈਦਾ, ਪ੍ਰਸ਼ਾਦ ਦੇ ਕੇ ਦੇਗ ਦੇ ਕੇ ਬਾਬੇ ਦੀ ਇੱਧਰ। ਬਾਕੀ ਆਪਾਂ ਦੇਗ ਲੈ ਕੇ ਚੱਲੇ ਆਪਾਂ ਅੰਦਰ। ਤੇ ਪਹਿਲਾਂ ਆਪਾਂ ਦੇਗ ਫੜਾ ਦਿੰਦੇ ਆ, ਫਿਰ ਆਪਾਂ ਅੰਦਰ ਚੱਲਦੇ ਹਾਂ।
ਸਾਰੀ ਦੁਨੀਆ ਦੀ ਭੱਜ ਦੌੜ, ਜਦੋਂ ਗੁਰਦੁਆਰਾ ਸਾਹਿਬ ਆਈਦਾ ਨਾ, ਪੂਰਾ ਸਰੀਰ ਰਿਲੈਕਸ ਹੋ ਜਾਂਦਾ, ਪੂਰਾ ਦਿਮਾਗ ਰਿਲੈਕਸ ਹੋ ਜਾਂਦਾ। ਇੱਕ ਮਨੋਂ ਜਿਹੜਾ ਦਿਮਾਗ ਨੂੰ ਟੈਨਸ਼ਨ ਹੁੰਦੀ ਬੰਦੇ ਦੀ, ਉਹ ਟੈਨਸ਼ਨ ਦੂਰ ਹੋ ਜਾਂਦੀ ਹੈ। ਤੇ ਮੇਰੇ ਭਰਾ ਸਾਰੇ ਆਇਆ ਕਰੋ, ਗੁਰੂ ਤੋਂ ਸਿਵਾ ਕਿਸੇ ਨੇ ਨਹੀਂ ਬਣਨਾ ਸਾਡਾ। ਤੇ ਆਪਣਾ ਧਿਆਨ ਰੱਖੋ। ਆਪਾਂ ਹੁਣ ਚੱਲਦੇ ਆਂ, ਆਪਾਂ ਚੱਲੇ ਆਂ ਹੁਣ ਸਤਾਰਾਂ ਸੈਕਟਰ। ਤੇ ਮੇਰਾ ਦਿਲ ਕਰਨ ਦਿਆ, ਬੜੇ ਦਿਨ ਹੋ ਗਏ ਸਤਾਰਾਂ ਸੈਕਟਰ ਨਹੀਂ ਜਾ ਕੇ ਆਇਆ, ਤੇ ਹੁਣ ਸਤਾਰਾਂ ਸੈਕਟਰ ਜਾ ਕੇ ਆਉਂਦੇ ਹਾਂ ਆਪਾਂ। ਇੱਕ ਦੋ ਯਾਰ ਦੋਸਤ ਨੂੰ ਮਿਲਣਾ, ਉਹਨੂੰ ਮਿਲਨੇ ਆ। ਬਾਕੀ ਆ ਜਾਓ, ਚੈਨਲ ਤੇ ਬਣੇ ਰਹੋ, ਚੈਨਲ ਨੂੰ ਕਰ ਦਿਓ like and share and subscribe. ਬਾਕੀ ਦੇਖਦੇ ਹਾਂ। ਲਓ ਜੀ, ਅਸੀਂ ਮੁੜ ਗਏ ਹਾਂ ਚੌਂਕ ਤੇ ਵੜ ਗਏ ਹਾਂ ਸਤਾਰਾਂ ਸੈਕਟਰ, ਜਿਹਨੂੰ ਆਂਹਦੇ ਨੇ ਸਤਾਰਾਂ ਦਾ ਅੱਡਾ। ਆ ਲਓ ਜੀ, ਵੜ ਚੁੱਕੇ ਹਾਂ ਸਤਾਰਾਂ ਸੈਕਟਰ ਤੇ ਵੜਦੇ ਹੀ ਆ ਗਈ ਹੈ ਰੈੱਡ ਟੇਪ। ਤਾਂ ਇੱਧਰ ਵਾਲੇ ਪਾਸੇ ਕੇਸਲ ਮਾਹੌਲ ਆ, ਜਿੱਥੇ ਫਿਲਮਾਂ ਵਗੈਰਾ ਲੱਗਦੀਆਂ ਸੀ, ਤੇ ਹੁਣ ਤੇ ਸਿਨੇਮਾ ਹਾਲ ਚੁੱਕ ਕੇ ਲੈ ਗਏ ਨੇ ਇੱਥੋਂ, ਪਰਾਂ ਲੈ ਗਏ ਨੇ ਡਿਵਾਈਨ ਸਿਟੀ ਵੱਲ। ਤੇ ਬਾਕੀ ਮਾਹੌਲ ਚੈੱਕ ਕਰੋ ਤੁਸੀਂ ਕੁਰੂਕਸ਼ੇਤਰ ਦਾ, ਬਹੁਤ ਪਿਆਰਾ ਹੈ। ਕੋਈ ਐਸਾ ਸ਼ਹਿਰ ਨਹੀਂ ਹੋਣਾ ਕੁਰੂਕਸ਼ੇਤਰ ਦੇ ਬਰਾਬਰ ਜਿਹੜਾ ਇੰਨਾ ਸਾਫ਼ ਸੁਥਰਾ ਤੇ ਇੰਨਾ ਪਿਆਰ ਮੁਹੱਬਤ ਵਾਲਾ ਸ਼ਹਿਰ ਆ ਜੀ। ਇਹ ਕਰਤੀ ਖੜੀ ਤੇ ਉਧਰ ਬੈਠਾ ਜਾਂ ਮਨੀਸ਼ ਵੀਰ ਮੇਰਾ, ਮੇਰਾ ਭਰਾ, ਮੇਰਾ ਸੱਜਣ, ਮੇਰਾ ਵੀਰ। ਇਹ ਜ਼ਿਆਦਾ ਹੀ ਬਿਜ਼ੀ ਰਹਿੰਦਾ, ਇਹਦੇ ਰਿਪਲਾਈ ਵੀ ਨਹੀਂ ਦਿੰਦਾ ਕਦੇ। WhatsApp ਤੇ ਫੋਨ ਫੋਨ ਲਾ ਦਿਓ ਨਾ ਇਹਨੂੰ, ਫੇਰ ਕਿਤੇ ਇਹਦਾ ਕੀ ਪਤਾ ਲੱਗਦਾ ਵੈਸ਼ਨ ਦੇਵੀ ਕਦੀ ਕਿਤੇ, ਕਦੀ ਕਿਤੇ, ਕਦੀ ਕਿਤੇ। ਹੋਰ ਸੁਣਾ, ਕੀ ਹਾਲ ਚਾਲ ਆ? ਆਹ ਤੇ ਏਸੀ ਲਾਇਆ ਤੂੰ ਮੂਹਰੇ ਹਨਾ, ਨਜ਼ਾਰੇ ਬੱਝੇ ਪਏ ਨੇ ਤੇਰੇ ਏਸੀ ਵਾਲੇ ਦੇ। ਹੋਰ ਸੁਣਾ, ਠੀਕ ਠਾਕ, ਵਧੀਆ? ਮੈਂ ਕਿਹਾ ਅੱਜ ਮਨੀਸ਼ ਭਰਾ ਨੂੰ ਮਿਲ ਹੀ ਆਵਾਂ। ਠੀਕ ਹੈ ਨਾ? ਦਰਸ਼ਨ ਕਿੱਦਾਂ ਦੇ ਹੋਏ ਵੈਸ਼ਨ ਦੇਵੀ? ਵਧੀਆ ਹੋਏ ਨਾ? ਲੋ ਜੀ ਬਾਈ ਹੋਰਾਂ ਨੂੰ ਮਿਲ ਲਿਆ, ਲੋ ਜੀ ਬਾਈ ਹੋਰਾਂ ਨੂੰ ਮਿਲ ਲਿਆ ਆਪਾਂ ਤੇ ਆਪਾਂ ਚੱਲੇ ਆ ਸ਼ੋਪਿੰਗ ਵਾਸਤੇ ਤੇ ਆਪਣੇ ਯਾਰ ਕੋਲ ਚੱਲਦੇ ਆ, ਇੱਕ ਅੱਧੀ ਸ਼ਰਟ ਲਿਆਨੇ ਆ ਤੇ ਆ ਜਾਓ ਮੇਰੇ ਨਾਲ। ਆ ਆ ਘੋੜੇ ਕਿੱਥੋਂ ਆ ਗਏ ਨੇ ਬਾਈ ਪੁਲ ਦੇ ਥੱਲੇ? ਅੱਜ ਦੇ ਘੋੜੇ ਪਿੰਡੂ ਛੜੀ ਗਏ ਨੇ। ਆ ਜਾਓ ਬਾਈ, ਲੈ ਜਾਓ ਆਪਣੇ ਘੋੜੇ। ਆ ਗਿਆ ਬਾਜ਼ਾਰ 'ਚ, ਆਪਾਂ ਚੱਲੇ ਆ ਮਿੱਠੀ ਗੋਲੀ ਕੋਲ। ਇਹ ਮਿੱਠੀਆਂ ਗੋਲੀਆਂ ਬਹੁਤ ਦਿੰਦਾ, ਇਹਦੇ ਕੋਲ ਆ ਗਿਆ। ਕਿੱਦਾਂ ਮਿੱਠੀ ਗੋਲੀ ਕਿੱਥੇ ਗਈ? ਮਿੱਠੀ ਗੋਲੀ ਹੈ ਕਿੱਥੇ ਗਿਆ ਮਿੱਠੀ ਗੋਲੀ?
ਹੈ ਨਹੀਂ ਆ। ਕੰਮ ਜਾਣਾ ਭਾਈ।
ਅੱਜ ਤਾਂ ਕੰਮ ਗਿਆ ਮਿੱਠੀ ਗੋਲੀ। ਸ਼ਰਟ ਕਿਵੇਂ ਦੀ ਜਰਾਬਾਂ ਇਵੇਂ ਦੀਆਂ ਲੰਮੀਆਂ। ਇਹ ਵੇਲਾ ਮੈਸੀ ਬਣਿਆ, ਉਹ ਜਿਹੜਾ ਫਰਾਂਸ ਦਾ ਹੈ ਨਹੀਂ ਫੁੱਟਬਾਲ ਪਲੇਅਰ ਮੈਸੀ ਦੇ ਵਾਲ ਇਵੇਂ ਦੇ ਨੇ। ਸਰਚ ਮਾਰ ਲਿਓ ਜਿਹਨੂੰ ਨਹੀਂ ਪਤਾ ਮੈਸੀ YouTube ਤੇ, ਬੜਾ ਤਕੜਾ ਫੁੱਟਬਾਲ ਦਾ ਖਿਡਾਰੀ ਹੈ। ਇਹ ਵੀ ਮੈਸੀ ਦੀ ਕਾਪੀ ਹੈ। ਐ ਨਾ ਕਰੇਗਾ ਤੂੰ ਵੀ ਮੈਸੀ ਦੀ ਕਾਪੀ ਹੈ ਪੂਰੀ ਹੈ। ਮੈਂ ਤਾਂ ਅੱਗੇ ਕਹਿਣਾ, ਮੈਂ ਕਿਹਾ ਮੇਰਾ ਮਿੱਠਾ ਕਿੱਥੇ ਗਿਆ ਹੈ? ਮੇਰਾ ਭਰਾ ਮਿੱਠਾ ਹੈ, ਤੇਰਾ ਨਾਮ ਮਿੱਠਾ ਪਾ ਛੱਡਿਆ ਕਿ।
ਅੱਛਾ ਬਹੁ, ਮੇਰੀ ਗੱਲ ਸੁਣ।
ਸੁਣਾਓ।
ਤੇ ਜੇ ਬਾਅਦ ਚ ਐਡੀਟਿੰਗ ਵੀ ਕਰਨੀ ਹੈ?
ਆਹੋ, ਐਡੀਟਿੰਗ ਵੀ ਕਰੀਦੀ ਵਿੱਚ।
ਲੈਪਟਾਪ ਚ ਪਾ ਕੇ।
ਆਹੋ, ਦੋ ਘੰਟੇ ਢਾਈ ਲੱਗਦੇ ਨੇ, ਇਵੇਂ ਥੋੜੀ ਮਿਹਨਤ। ਲੋ ਜੀ, ਚੁੱਕ ਲਏ ਦੇ ਕੱਪੜੇ।
ਤੇ ਭਰਾ ਦੇ ਕੱਪੜੇ ਨੇ, ਭੈਣ ਦੇ ਭਰਾ ਲਾਊਗਾ ਦਹਿਸ਼ਤ।
ਇਹ ਵੀ ਸਿਆਸਤ।
ਭੈਣ ਦੇ।
ਗਰਮੀ ਦੇ ਕੱਪੜੇ ਚੁੱਕ ਲਿਆ ਮੈਂ ਕਿਹਾ।
ਬਲੌਗ ਚੱਲਣਗੇ।
ਬਲੌਗ ਚੱਲਣਗੇ ਤੇ ਤੁਸੀਂ ਵੀ ਆਓ ਭਰਾ ਕੋਲ, ਰੇਟ ਵੀ ਜੈਨੂਇਨ ਵਧੀਆ। ਤੇ ਬਾਕੀ ਚੈਨਲ ਨੂੰ ਕਰ ਦਿਓ like and share and subscribe. ਤੇ ਆਪਾਂ ਲੈ ਲਏ ਕੱਪੜੇ ਤੇ ਹੁਣ ਚੱਲੀਏ ਆਪਾਂ ਗਿੰਦਰ ਭਰਾ ਕੋਲ। ਲੋ ਜੀ, ਪੈਕ ਕਰਤੇ ਨੇ ਜਿਵੇਂ ਫਰੂਟ ਪੈਕ ਕਰੀਦਾ। ਆਹ ਦੇਖੋ ਨਜ਼ਾਰਾ ਬੰਨਤਾ। ਇਵੇਂ ਦੇ ਮੁੱਲ ਵਾਲੇ ਵੀ ਪੈਕ ਕਰਕੇ ਦਿੰਦੇ, ਜਿਹੜਾ ਬਾਈ ਪੈਕ ਕਰਕੇ ਦਿੰਦਾ ਆਂਦਾ ਮੁੱਲਾਂ ਤੋਂ ਘੱਟ ਆ ਆਪਾਂ। ਲੋ ਜੀ, ਅੱਜ ਦਾ ਬਲੌਗ ਹੁੰਦਾ ਸਮਾਪਤ ਤੇ ਚੈਨਲ ਨੂੰ ਕਰ ਦਿਓ like and share and subscribe ਤੇ ਬਾਕੀ ਹੋਰ ਨਵੇਂ ਨਵੇਂ ਬਲੌਗ ਲੈ ਕੇ ਆਉਂਦੇ ਰਹਾਂਗੇ ਆਪਾਂ ਤੁਹਾਡੇ ਵਾਸਤੇ। ਤਦ ਤੱਕ ਬਾਏ ਬਾਏ।